ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੋ ਸਾਰਿਆਂ ਨੂੰ ਸੁੱਖ ਦੇਣ ਵਾਲੇ ਹਨ, ਖਾਲਸਾ ਜੀ ਸੁੰਦਰ ਸਰੂਪ ਵਾਲੇ ਹਨ, ਜਿਨ੍ਹਾਂ ਨੂੰ ਵੇਖਦਿਆਂ ਦਰਸ਼ਨ ਕੀਤਿਆਂ ਮਨ ਮੋਹਿਤ ਹੋ ਜਾਂਦਾ। ਐਸੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਦੇ ਵੀ ਸਾਨੂੰ ਵਿਸਾਰਨਾ ਨਹੀਂ ਚਾਹੀਦਾ, ਜਿਹੜੇ ਸਤਿਗੁਰਾਂ ਦੀ ਬਰਕਤ ਦੇ ਨਾਲ, ਕਿਰਪਾ ਦੇ ਨਾਲ ਅਸੀਂ ਖਾ ਰਹੇ ਹਾਂ ਖਾਲਸਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਐਵੇਂ ਮੂਰਖ ਮਨ ਦੇ ਪਿੱਛੇ ਲੱਗ ਕੇ ਵਾਹਿਗੁਰੂ ਜੀ ਨੂੰ ਵਿਸਾਰਨਾ ਨਹੀਂ ਚਾਹੀਦਾ, ਕਿਉਂਕਿ ਅੰਤ ਸਮੇਂ ਮਹਾਰਾਜ ਤੋਂ ਬਿਨਾਂ ਹੋਰ ਕੋਈ ਸਹਾਇਕ ਹੀ ਨਹੀਂ ਬਣਦਾ। ਮੂੜੇ ਕਾਹੇ ਵਿਸਾਰਿਓ ਤੈ ਰਾਮ ਨਾਮ। ਮਹਾਰਾਜ ਕਹਿੰਦੇ ਹਨ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਖਾਲਸਾ ਜੀ ਐਸੇ ਸਤਿਗੁਰੂ ਦੀਨ ਦਿਆਲ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਹਨ ਕਿ ਭਾਈ ਤੂੰ ਪਰਮੇਸ਼ਰ ਦਾ ਨਾਮ ਕਿਉਂ ਵਿਸਾਰ ਦਿੱਤਾ ਹੈ? ਹੇ ਮੂਰਖ ਮਨਾ, ਕਿਉਂ ਆਪਣੇ ਮਨ ਪਿੱਛੇ ਲੱਗ ਕੇ ਵਾਹਿਗੁਰੂ ਜੀ ਨੂੰ ਵਿਸਾਰ ਦਿੱਤਾ ਹੈ? ਅੰਤ ਕਾਲ ਤੇਰਾ ਆਵੈ ਕਾਮ। ਜਿਹੜੇ ਨਾਮ ਨੇ, ਜਿਹੜੇ ਪਰਮੇਸ਼ਰ ਨੇ ਅੰਤ ਕਾਲ ਅੰਤ ਸਮੇਂ ਤੇਰੇ ਸਹਾਇਕ ਹੋਣਾ ਸੀ, ਤੇਰੇ ਨਾਲ ਚੱਲਣਾ ਸੀ, ਤੇਰੇ ਨਾਲ ਖਾਲਸਾ ਜੀ ਤੇਰੀ ਮਦਦ ਕਰਨੀ ਸੀ, ਮਦਦਗਾਰ ਬਣਨਾ ਸੀ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਤੂੰ ਵਿਸਾਰ ਦਿੱਤਾ ਹੈ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਆਉਣਾ ਚਾਹੀਦਾ ਹੈ, ਕਿਉਂਕਿ ਗੁਰੂ ਤੋਂ ਹੀ ਇਹ ਸਿੱਖਿਆ ਮਿਲਦੀ ਹੈ, ਇਹ ਸਮਝ ਮਿਲਦੀ ਹੈ ਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਹਰ ਥਾਂ ਤੇ ਵੇਖਦਾ ਹੈ, ਸਾਰਿਆਂ ਥਾਵਾਂ ਤੇ ਮੌਜੂਦ ਹੈ। ਖਾਲਸਾ ਜੀ ਇਹ ਜੋ ਵਿਚਾਰ ਹੈ, ਜੋ ਸਿੱਖਿਆ ਹੈ, ਸਤਿਗੁਰੂ ਮਹਾਰਾਜ ਕੋਲੋਂ ਮਿਲਦੀ ਹੈ। ਗੁਰ ਪੂਛ ਤੁਮ ਕਰੋ ਵਿਚਾਰ, ਆਪਣੇ ਗੁਰੂ ਦੀ ਸਿੱਖਿਆ ਲੈ ਕੇ ਸੋਚੋ ਤੇ ਸਮਝੋ, ਵਿਚਾਰ ਕਰੋ, ਇਹ ਤੇ ਨਿਰਣਾ ਬਣਾਓ, ਆਪਣੇ ਮਨ ਨੂੰ ਬਾਹਰੋਂ ਖਿੱਚ ਕੇ ਅੰਦਰ ਲਿਆਓ। ਤੇ ਮਹਾਰਾਜ ਕਹਿੰਦੇ ਜਹ ਦੇਖੋ ਤਹ ਸਾਰੰਗ ਪਾਣ। ਤੇ ਜਿੱਥੇ ਜਿੱਥੇ ਵੀ ਭਾਈ ਕੋਈ ਵੇਖਦਾ ਹੈ, ਜਿੱਧਰੋਂ ਜਿੱਧਰੋਂ ਵੀ ਕੋਈ ਨਿਗਾਹ ਫੇਰਦਾ ਹੈ, ਚਾਰੇ ਦਿਸ਼ਾਵਾਂ ਵਿੱਚ ਹਰ ਪਾਸੇ ਵਾਹਿਗੁਰੂ ਮੌਜੂਦ ਹੈ ਤੇ ਸਾਰਿਆਂ ਪਾਸਿਆਂ ਤੋਂ ਸਾਨੂੰ ਵੇਖਦਾ ਹੈ ਖਾਲਸਾ ਜੀ। ਕਿਉਂਕਿ ਸਤਿਗੁਰ ਜਾਗਤਾ ਹੈ ਦੇਉ, ਮਹਾਰਾਜ ਜਾਗਦੇ ਹਨ, ਪ੍ਰਤੱਖ ਹਨ ਸੱਚੇ ਪਾਤਸ਼ਾਹ। ਸੋ ਸਤਿਗੁਰਾਂ ਦੀ ਸ਼ਰਨ ਵਿੱਚ ਖਾਲਸਾ ਜੀ ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦੇ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਜੇ ਤੇਰੇ ਅੰਦਰੋਂ ਇਹ ਪੰਜ ਚੋਰ ਨਾ ਤੂੰ ਕਾਬੂ ਕਰ ਸਕਿਆ ਤੇ ਫਿਰ ਤੈਨੂੰ ਫੇਰ ਉਹਨਾਂ 84 ਲੱਖ ਜੂਨਾਂ ਦੇ ਵਿੱਚ ਪਾ ਛੱਡਣਾ ਹੈ, ਤੇਰਾ ਭਲਾ ਨਹੀਂ ਹੋਣਾ। ਇਸ ਕਰਕੇ ਪੂਰੇ ਸਤਿਗੁਰਾਂ ਦੀ ਸ਼ਰਨ ਵਿੱਚ ਪੈ ਜਾਓ, ਕਿਉਂਕਿ ਜਿਹੜਾ ਵਾਹਿਗੁਰੂ ਮੰਤਰ ਹੈ ਖਾਲਸਾ ਜੀ, ਵੇਖਣ ਨੂੰ ਭਾਵੇਂ ਛੋਟਾ ਜਾਪਦਾ ਹੈ, ਪਰ ਸਾਰੀ ਮਾਇਆ ਨੂੰ ਵਸ ਕਰਨ ਵਾਲਾ ਵਾਹਿਗੁਰੂ ਮੰਤਰ ਹੈ।
ਸਾਰੀਆਂ ਗਿਆਨ ਇੰਦਰੀਆਂ ਨੂੰ ਵਸ ਕਰਕੇ ਬੰਨ੍ਹਣ ਵਾਲਾ ਵਾਹਿਗੁਰੂ ਮੰਤਰ ਹੈ। ਸਾਰੇ ਸੰਸਾਰ ਦੀ ਖੇਡ ਨੂੰ ਖਾਲਸਾ ਜੀ ਚਲਾਉਣ ਵਾਲਾ ਇਹ ਵਾਹਿਗੁਰੂ ਮੰਤਰ ਹੈ, ਜਿਹੜਾ ਆਪਣੀ ਰਸਨਾ ਦੇ ਨਾਲ ਇਸ ਮੰਤਰ ਦਾ ਜਾਪ ਕਰਨ ਲੱਗ ਪੈਂਦਾ। ਵਾਹਿਗੁਰੂ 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 ਵਾਹਿਗੁਰੂ। ਖਾਲਸਾ ਜੀ ਲਗਾਤਾਰ ਇਹ ਬਾਣੀ ਦਾ, ਇਹ ਜਾਪ ਦਾ ਜਾਪ ਕਰਦਾ ਹੈ। ਮਹਾਰਾਜ ਕਹਿੰਦੇ ਹੈ ਉਹਦੇ ਕਰਮ ਨਾਸ ਹੋਣ ਲੱਗ ਪੈਂਦੇ ਹਨ। ਮਾੜੇ ਜੋ ਕਰਮ ਪ੍ਰਭਾਵ ਪਾਉਂਦੇ, ਜਿਨ੍ਹਾਂ ਕਰਕੇ ਰੋਣ ਆਉਂਦਾ, ਜਿਨ੍ਹਾਂ ਕਰਕੇ ਦੁਖੀ ਹੁੰਨੇ ਹਾਂ, ਜਿਨ੍ਹਾਂ ਕਰਕੇ ਵਿਘਨ ਵਿਨਾਸ਼ਨ ਆਉਂਦੇ ਹਨ, ਰੁਕਾਵਟਾਂ ਆਉਂਦੀਆਂ ਹਨ, ਕਲਾ ਕਲੇਸ਼ ਆਉਂਦੀ ਹੈ, ਉਹ ਖਾਲਸਾ ਜੀ ਸਾਰਾ ਕੁਛ ਵਾਹਿਗੁਰੂ ਜੀ ਮੰਤਰ ਜੋ ਹੈ ਸਾਰਾ ਕੁਝ ਨਾਸ ਕਰ ਦਿੰਦਾ ਹੈ, ਸੁੱਖ ਵਰਤਾ ਦਿੰਦਾ ਹੈ। ਸੋ ਇਸ ਕਰਕੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਇਹੀ ਗੱਲ ਸਮਝਾਉਂਦੇ ਹਨ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਹਨ ਕਿ ਪਰਮੇਸ਼ਰ ਦੀਆਂ ਸਿਫਤਾਂ ਹੀ ਕਰਿਆ ਕਰੀਏ, ਕਿਉਂਕਿ ਮਹਾਰਾਜ ਨੇ ਜੋ ਵੀ ਬਾਣੀ ਬੋਲੀ ਹੈ ਖਾਲਸਾ ਜੀ, ਉਹ ਪਰਮੇਸ਼ਰ ਦੀ ਸਿਫਤ ਸਲਾਹ ਵਾਲੀ ਹੈ, ਸੁੰਦਰ ਬਾਣੀ ਹੈ। ਤੇ ਮਹਾਰਾਜ ਕਹਿੰਦੇ ਇਹੀ ਪਰਮਾਤਮਾ ਦੇ ਚਰਨਾਂ ਵਿੱਚ ਜੋੜ ਸਕਦੀ ਹੈ। ਇਹ ਗੱਲ ਨੂੰ ਸਮਝ ਲਓ ਭਾਈ ਕਿ ਇਹ ਜੋ ਬਾਣੀ ਮਹਾਰਾਜ ਨੇ ਉਚਾਰੀ ਹੈ ਪਰਮੇਸ਼ਰ ਦਾ ਦੀਦਾਰ ਕਰਾਉਣ ਵਾਲੀ ਹੈ। ਮਹਾਰਾਜ ਬਚਨ ਕਰਦੇ ਹਨ, ਗੁਣ ਨਾਨਕ ਬੋਲੇ ਭਲੀ ਬਾਣ। ਜੋ ਮਹਾਰਾਜ ਪਰਮੇਸ਼ਰ ਦੀਆਂ ਸਿਫਤਾਂ ਨੂੰ ਬਿਆਨ ਕਰਦੇ ਹਨ, ਜੋ ਉਚਾਰੀ ਹੈ ਬਾਣੀ ਜਿਹਦੇ ਵਿੱਚ ਸਿਫਤਾਂ ਹੀ ਸਿਫਤਾਂ ਹਨ ਖਾਲਸਾ ਜੀ, ਸਿਫਤ ਸਲਾਹ ਹੀ ਹੈ, ਪ੍ਰਭੂ ਦੀ ਉਸਤਤ ਹੀ ਹੈ। ਐਸੀ ਸੁੰਦਰ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਉਚਾਰਨਾ ਕੀਤੀ ਹੈ। ਤੁਮ ਹੋ ਸੁਜਾਖੇ ਲਿਹੋ ਪਛਾਣ। ਮਹਾਰਾਜ ਕਹਿੰਦੇ ਭਾਈ ਤੂੰ ਆਪਣੀਆਂ ਅੱਖਾਂ ਬਣਾ, ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਭਾਈ ਜੁੜ ਤੇ ਇਹ ਤੈਨੂੰ ਪਰਮੇਸ਼ਰ ਨਾਲ ਜੋੜ ਦੇਵੇਗੀ। ਸੋ ਮਹਾਰਾਜ ਇਹ ਸਾਨੂੰ ਸਮਝਾਉਂਦੇ ਹਨ। ਸੋ ਖਾਲਸਾ ਜੀ, ਜਿਹੜਾ ਅੰਨ੍ਹਾ ਹੋਇਆ ਮਨ ਹੈ ਨਾ ਮਾਇਆ ਦੇ ਵਿੱਚ, ਉਹਦੇ ਪਿੱਛੇ ਜਿਹੜਾ ਮਨੁੱਖ ਲੱਗ ਜਾਂਦਾ ਹੈ ਖਾਲਸਾ ਜੀ ਅੰਨ੍ਹਾ ਹੀ ਹੋ ਜਾਂਦਾ ਹੈ। ਉਹਦਾ ਮਨ ਖਾਲਸਾ ਜੀ ਮਾਇਆ ਦੀ ਭਟਕਣਾ ਵਿੱਚ ਹੀ ਪਿਆ ਰਹਿੰਦਾ ਹੈ, ਮਤ ਅੰਨ੍ਹੀ ਹੋ ਜਾਂਦੀ ਹੈ। ਤੇ ਗੁਰੂ ਦੀ ਦੱਸੀ ਕਾਰ ਕਰਨ ਤੋਂ ਬਿਨਾਂ ਮਨ ਖਾਲਸਾ ਜੀ ਕਦੇ ਵੀ ਮਨ ਦੀ ਜਿਹੜੀ ਭਟਕਣਾ ਹੈ ਦੂਰ ਨਹੀਂ ਹੁੰਦੀ। ਮਨ ਅੰਧੁਲਾ ਅੰਧੁਲੀ ਮਤ ਲਾਗੈ, ਗੁਰ ਕਰਨੀ ਬਿਨ ਭਰਮ ਨਾ ਭਾਗੈ। ਬਿਨਾਂ ਗੁਰੂ ਦੀ ਸਿੱਖਿਆ ਲੈਣ ਤੋਂ ਖਾਲਸਾ ਜੀ ਭਰਮ ਨਹੀਂ ਦੂਰ ਹੋਇਆ ਕਰਦਾ। ਸੋ ਗੁਰੂ ਇੰਨਾ ਜ਼ਰੂਰੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਭਾਈ ਹੋਰ ਕੋਈ ਆਸਰਾ ਨਹੀਂ, ਇਹ ਜਿਹੜੀ ਭੈੜੀ ਮੱਤ ਪਿੱਛੇ ਲੱਗੇ ਹੋਏ ਮਨੁੱਖ ਹਨ, ਪ੍ਰਭੂ ਤੋਂ ਬਿਨਾਂ ਕਿਸੇ ਹੋਰ ਦਾ ਆਸਰਾ ਭਾਲੀ ਫਿਰਦੇ, ਪਰ ਖਾਲਸਾ ਜੀ ਮਹਾਰਾਜ ਕਹਿੰਦੇ ਵੀ ਇਹ ਹੋਰ ਕੋਈ ਆਸਰਾ ਹੈ ਹੀ ਨਹੀਂ ਸੰਸਾਰ ਵਿੱਚ, ਇੱਕੋ ਇੱਕ ਪਰਮੇਸ਼ਰ ਦਾ ਹੀ ਖਾਲਸਾ ਜੀ ਸਹਾਰਾ ਹੈ। ਤੇ ਜਿਹੜੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਅੰਨ੍ਹੇ ਮਨੁੱਖ ਹਨ ਖਾਲਸਾ ਜੀ, ਉਹ ਗੁਰੂ ਦੀ ਦਿੱਤੀ ਹੋਈ ਮੱਤ ਨੂੰ ਪਸੰਦ ਨਹੀਂ ਕਰਦੇ। ਉਹ ਕਹਿੰਦੇ ਵੀ ਗੁਰੂ ਮਹਾਰਾਜ ਦੀ ਕਿਹੜੀ ਗੱਲ ਹੈ, ਮਹਾਰਾਜ ਤੇ ਕਹਿੰਦੇ ਹੀ ਆ ਸਾਰਿਆਂ ਨੂੰ। ਤੇ ਖਾਲਸਾ ਜੀ ਵੇਖਣ ਨੂੰ ਮਹਾਰਾਜ ਫਿਰ ਕਹਿੰਦੇ ਉਹ ਭਾਵੇਂ ਮਨੁੱਖ ਲੱਗਦੇ ਆ, ਪਰ ਸੁਭਾਅ ਪੱਖੀ ਉਹ ਪਸ਼ੂ ਹੀ ਹੁੰਦੇ ਆ, ਉਹ ਮੂਰਖ ਹੀ ਹੁੰਦੇ ਆ, ਕਿਉਂਕਿ ਆਕੜ ਕੇ ਤੁਰਦੇ ਨਾ। ਤੇ ਮਹਾਰਾਜ ਦੇ ਬਚਨ ਹਨ, ਮਹਾਰਾਜ ਕਹਿੰਦੇ ਮਨਮੁਖ ਅੰਧਲੇ ਗੁਰਮਤਿ ਨਾ ਭਾਈ।
ਕਿ ਜਿਹੜਾ ਮਨਮੁਖ ਹੈ, ਮਨ ਦੇ ਪਿੱਛੇ ਤੁਰਨ ਵਾਲਾ ਹੈ, ਉਹਨੇ ਖਾਲਸਾ ਜੀ ਅੰਨ੍ਹੇ ਮਨੁੱਖ ਨੂੰ ਗੁਰੂ ਦੀ ਮੱਤ ਜਿਹੜੀ ਹੈ ਗੁਰਮੱਤ, ਉਹ ਭਾਈ ਨਹੀਂ, ਭਾਵ ਚੰਗੀ ਨਹੀਂ ਲੱਗੀ, ਪਸੰਦ ਨਹੀਂ ਉਹਨੂੰ ਆਈ। ਤੇ ਮਹਾਰਾਜ ਕਹਿੰਦੇ ਪਸ਼ੂ ਭਏ ਅਭਿਮਾਨ ਨਾ ਜਾਈ। ਤੇ ਉਹ ਭਾਵੇਂ ਸਰੀਰ ਮਨੁੱਖਾਂ ਵਰਗੇ ਹੀ ਹਨ, ਪਰ ਖਾਲਸਾ ਜੀ ਮਹਾਰਾਜ ਕਹਿੰਦੇ ਉਹਨਾਂ ਦਾ ਸੁਭਾਅ ਪਸ਼ੂਆਂ ਵਾਲਾ ਹੈ, ਪਸ਼ੂ ਹੀ ਹਨ ਤੇ ਉਹਨਾਂ ਦੇ ਅੰਦਰੋਂ ਹਉਮੈ ਨਹੀਂ ਜਾਂਦੀ, ਆਕੜ ਆਕੜ ਕੇ ਫਿਰਦੇ ਹਨ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ ਕਿ ਪਰਮੇਸ਼ਰ ਦੀ ਇਹ ਸਾਰੀ ਜੋ ਸ੍ਰਿਸ਼ਟੀ ਹੈ, ਇਹਨੂੰ ਉਹ ਸਾਜਣ ਵਾਲਾ ਹੈ। ਇਹ ਪਰਮੇਸ਼ਰ ਠਾਕੁਰ ਦੀ ਖਾਲਸਾ ਜੀ ਮਰਜ਼ੀ ਹੁੰਦੀ ਹੈ ਪੈਦਾ ਕਰਨਾ, ਨਾਸ਼ ਕਰਨਾ। ਉਹ ਸਿਰਜਣਹਾਰ ਪ੍ਰਭੂ ਜੀ ਨੇ ਖਾਲਸਾ ਜੀ 84 ਲੱਖ ਜੂਨਾਂ ਵਿੱਚ ਬੇਅੰਤ ਜੀਵ ਪੈਦਾ ਕੀਤੇ ਹਨ। ਸੋ ਇਸ ਕਰਕੇ ਆਪਾਂ ਉਹਨਾਂ ਦੇ ਵਿੱਚੋਂ ਸਾਰਿਆਂ ਤੋਂ ਸ਼੍ਰੋਮਣੀ ਹਾਂ। ਜਿਹੜਾ ਮਨੁੱਖ ਮਹਾਰਾਜ ਨੇ ਪੈਦਾ ਕੀਤਾ ਹੈ, ਸਾਰੀ ਸੂਝ ਸਮਝ ਦੇ ਕੇ ਇਹ ਸਾਰਿਆਂ ਤੋਂ ਸ਼੍ਰੋਮਣੀ ਹੈ। ਮਹਾਰਾਜ ਕਹਿੰਦੇ ਲੱਖ 84 ਜੰਤ ਉਪਾਏ, ਮੇਰੇ ਠਾਕੁਰ ਭਾਣੇ ਸਿਰਜ ਸਮਾਏ। ਮੇਰੇ ਸਤਿਗੁਰਾਂ ਦੀ ਮੌਜ ਹੀ ਹੈ, ਉਹ ਪੈਦਾ ਕਰੀ ਜਾ ਰਿਹਾ, ਉਹ ਲੀਨ ਕਰੀ ਜਾ ਰਿਹਾ। ਸੋ ਇਹ ਖੇਡ ਪਰਮੇਸ਼ਰ ਵਾਹਿਗੁਰੂ ਜੀ ਦੀ ਹੈ। ਪਰ ਜਿਹੜੇ ਖਾਲਸਾ ਜੀ ਗੁਰੂ ਦੇ ਚਰਨਾਂ ਨਾਲ ਜੁੜ ਪੈਂਦੇ ਹਨ, ਉਹਨਾਂ ਨੂੰ ਫਿਰ ਖਾਲਸਾ ਜੀ ਜਮਾਂ ਦੀ ਜਿਹੜੀ ਮੁਥਾਜੀ ਨਹੀਂ ਝੱਲਣੀ ਪੈਂਦੀ। ਜਿਹੜੇ ਆਪਣੇ ਸਤਿਗੁਰੂ ਮਹਾਰਾਜ ਦੇ ਸੇਵਕ ਬਣ ਜਾਂਦੇ ਹਨ, ਉਹ ਪਾਲਣਹਾਰ ਪ੍ਰਭੂ ਨੂੰ ਖਾਲਸਾ ਜੀ ਪਸੰਦ ਆ ਜਾਂਦੇ। ਗੁਰ ਕੇ ਚਾਕਰ ਠਾਕੁਰ ਭਾਣੇ, ਜਿਹੜੇ ਗੁਰੂ ਦੀ ਸੇਵਾ ਕਰਦੇ ਹਨ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪੰਥ ਖਾਲਸਾ, ਜਿਹੜਾ ਖਾਲਸਾ ਜੀ ਇਹਨਾਂ ਦੀ ਚਾਕਰੀ ਕਰਦਾ ਹੈ, ਸ਼ਰਨੀ ਆ ਜਾਂਦਾ ਹੈ, ਉਹ ਫਿਰ ਪਰਮੇਸ਼ਰ ਠਾਕੁਰ ਨੂੰ ਭਾ ਜਾਂਦਾ ਹੈ। ਗੁਰ ਕੇ ਚਾਕਰ ਠਾਕੁਰ ਭਾਣੇ, ਬਖਸ਼ ਲਈਏ ਨਾਹੀ ਜਮ ਕਾਣੇ। ਉਹਨਾਂ ਨੂੰ ਫਿਰ ਪਰਮੇਸ਼ਰ ਬਖਸ਼ ਲੈਂਦਾ, ਉਹਨਾਂ ਨੂੰ ਫਿਰ ਖਾਲਸਾ ਜੀ ਜਮਾਂ ਦੀ ਮਾਰ ਨਹੀਂ ਪੈਂਦੀ। ਸੋ ਇਸ ਕਰਕੇ ਮਹਾਰਾਜ ਸਾਨੂੰ ਇਹੀ ਗੱਲ ਸਮਝਾਉਂਦੇ ਹਨ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਮਾਇਆ ਦੇ ਮੋਹ ਵਿੱਚ ਜੋ ਫਸ ਕੇ ਕੁਰਾਹੇ ਪੈ ਗਏ ਸਨ ਲੋਕ, ਉਹਨਾਂ ਨੂੰ ਖਾਲਸਾ ਜੀ ਗੁਰੂ ਨੇ ਹੀ ਸਮਝਾਇਆ ਹੈ। ਤੇ ਮਹਾਰਾਜ ਨੇ ਇਹ ਦੱਸ ਦਿੱਤਾ ਕਿ ਉਹ ਪਰਮੇਸ਼ਰ ਇੱਕੋ ਹੀ ਹੈ ਤੇ ਉਹ ਜੋ ਗੁਰੂ ਹੈ ਖਾਲਸਾ ਜੀ, ਉਹੀ ਪਰਮੇਸ਼ਰ ਦਾ ਦੀਦਾਰ ਕਰਾ ਸਕਦਾ ਹੈ, ਕਿਉਂਕਿ ਉਹ ਸਦਾ ਥਿਰ ਪਰਮੇਸ਼ਰ ਜਿਹੜਾ ਹੈ ਉਹ ਗੁਰੂ ਦੇ ਹਿਰਦੇ ਵਿੱਚ ਵਸਦਾ ਹੈ। ਨਾਨਕ ਭੂਲੇ ਗੁਰ ਸਮਝਾਏ, ਜਿਹੜੇ ਭੁੱਲੇ ਹੋਏ ਮਨੁੱਖ ਹਨ, ਧੰਨ ਗੁਰੂ ਨਾਨਕ ਸਾਹਿਬ ਜੀ ਬਚਨ ਕਰ ਰਹੇ ਕਿ ਉਹਨਾਂ ਨੂੰ ਖਾਲਸਾ ਜੀ ਗੁਰੂ ਹੀ ਸਮਝਾਵੇ ਤੇ ਉਹਨਾਂ ਨੂੰ ਸਮਝ ਆ ਸਕਦੀ ਹੈ। ਏਕ ਦਿਖਾਵੈ ਸਾਚ ਟਿਕਾਵੈ, ਕਿਉਂਕਿ ਗੁਰੂ ਤੋਂ ਬਿਨਾਂ ਕਦੇ ਵੀ ਖਾਲਸਾ ਜੀ ਸੋਝੀ ਨਹੀਂ ਆ ਸਕਦੀ, ਸਮਝ ਨਹੀਂ ਪੈ ਸਕਦੀ। ਸੋ ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ। ਉਹ ਕਹਿੰਦੀ ਕਿ ਮੈਂ ਬਹੁਤ ਸੁਣਿਆ ਵੀ ਸ਼ਹੀਦ ਸਿੰਘ ਬੜੀ ਕਿਰਪਾ ਕਰਦੇ ਆ, ਕਾਰਜ ਫਤਿਹ ਕਰ ਦਿੰਦੇ ਆ, ਪਰ ਕਹਿੰਦੀ ਮੈਂ ਇੱਕ ਸਾਲ ਲਗਾਤਾਰ ਸੇਵਾ ਕੀਤੀ ਪਰ ਮੇਰਾ ਤੇ ਕੋਈ ਕਾਰਜ ਨਹੀਂ ਫਤਿਹ ਹੋਇਆ। ਜਿਵੇਂ ਆਪਾਂ ਕਹਿ ਦਿੰਦੇ ਆ ਕਿ ਸਾਡੇ ਕਾਰਜ ਸਫਲੇ ਹੋਣ ਤੇ ਆਪਾਂ ਸੋਚ ਲੈਂਦੇ ਹਾਂ ਕਿ ਬਾਬਾ ਦੀਪ ਸਿੰਘ ਸਾਹਿਬ ਸਾਰਿਆਂ ਦੇ ਕਰਦੇ ਤੇ ਸਾਡੇ ਵੀ ਕਰਨਗੇ। ਮੈਂ ਪਹਿਲਾਂ ਵੀ ਦੱਸਿਆ ਕਿ ਆਪੋ ਆਪਣਾ ਖਾਲਸਾ ਜੀ ਸੁਭਾਅ ਹੈ, ਆਪੋ ਆਪਣੀ ਭਗਤ ਹੈ, ਆਪੋ ਆਪਣੀ ਸ਼ਰਧਾ ਹੈ।
ਸੋ ਮਹਾਰਾਜ ਦੇ ਚਰਨਾਂ ਵਿੱਚ ਲੱਗੇ ਰਹਿਣਾ, ਇਹਦੇ ਨਾਲ ਕਿਰਪਾ ਹੁੰਦੀ ਹੈ। ਮਹਾਰਾਜ ਨੂੰ ਲੋੜ ਪਏ ਤੇ ਸਿਮਰ ਲੈਣਾ, ਉਹ ਛੱਡ ਦੇਣਾ, ਇਵੇਂ ਨਹੀਂ ਹੁੰਦੀ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਇਹ ਭੈਣ ਸੁਣਾਉਂਦੇ ਆ ਕਿ ਮੈਂ ਕਿਸੇ ਕੋਲੋਂ ਹੀ ਸੁਣ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ ਸਾਂ ਤੇ ਭੈਣ ਦੱਸਦੀ ਹੈ ਕਿ ਮੇਰਾ ਵਿਆਹ ਨਹੀਂ ਸੀ ਹੁੰਦਾ। ਮੇਰੇ ਘਰ ਦੇ ਵੀ ਮੇਰੇ ਤੋਂ ਤੰਗ ਸੀਗੇ ਵੀ ਜਿਹੜਾ ਕੋਈ ਰਿਸ਼ਤਾ ਆਉਣਾ ਮੈਂ ਮੋੜ ਦਿੰਦੀ ਸਾਂ, ਮੇਰਾ ਵਿਆਹ ਨਹੀਂ ਸੀ ਹੁੰਦਾ। ਫਿਰ ਮੇਰੀ ਇੱਕ ਫਰੈਂਡ ਸੀ, ਉਹਨੇ ਦੱਸਿਆ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਆਪਾਂ ਘਰ ਚੱਲਿਆ ਕਰੀਏ। ਉਹ ਵੀ ਜਾਂਦੀ ਸੀ, ਦੋ ਅਸੀਂ ਹੋਰ ਜਾਂਦੀਆਂ ਸਾਂ ਤੇ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੇ ਆਨੰਦ ਕਾਰਜ ਹੋ ਗਏ, ਪਰ ਮੇਰਾ ਨਹੀਂ ਹੋਇਆ। ਇੱਕ ਸਾਲ ਲਗਾਤਾਰ ਮੈਂ ਜਾਂਦੀ ਰਹੀ। ਉਸ ਤੋਂ ਬਾਅਦ ਮੈਨੂੰ ਕਾਲੇ ਪੀਲੀਏ ਦੀ ਸ਼ਿਕਾਇਤ ਹੋ ਗਈ। ਉਹ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਦੀ ਰਹੀ, ਪਰ ਮੇਰਾ ਕੋਈ ਵੀ ਹੱਲ ਨਹੀਂ ਹੋਇਆ। ਤੇ ਭੈਣ ਕਹਿੰਦੀ ਆਖਰ ਮੇਰੇ ਮਨ ਵਿੱਚ ਇਹ ਖਿਆਲ ਆਇਆ ਵੀ ਐਵੇਂ ਕੁਛ ਨਹੀਂ ਹੁੰਦਾ, ਇਹ ਗੱਲਾਂ ਬਣੀਆਂ, ਇਹ ਲੋਕ ਸ਼ਾਇਦ ਵਿਊ ਲੈਣ ਬਾਰੇ ਕਰਨ ਕਰਕੇ ਬੋਲ ਦਿੰਦੇ ਆ। ਇੱਦਾਂ ਦੀਆਂ ਕਹਿੰਦੇ ਕਈ ਪ੍ਰਕਾਰ ਦੀਆਂ ਭੈੜੀਆਂ ਭੈੜੀਆਂ ਮੇਰੇ ਮਨ ਵਿੱਚ ਗੱਲਾਂ ਆਈਆਂ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣੋਂ ਹਟ ਗਈ। ਕਹਿੰਦੇ ਉਸ ਤੋਂ ਬਾਅਦ ਘਰ ਬੈਠ ਗਈ ਤੇ ਜਿਹੜੀ ਦਿੱਕਤ ਸੀ ਉਹ ਘਟੀ ਤੇ ਨਹੀਂ, ਸਗੋਂ ਵਧਣੀ ਸ਼ੁਰੂ ਹੋਈ। ਘਰ ਵਿੱਚ ਕਲਾ ਕਲੇਸ਼ ਰਹਿਣ ਲੱਗ ਪਿਆ, ਘਰ ਦੇ ਮੈਨੂੰ ਟੋਕਦੇ ਸੀ। ਤੇ ਇੱਕ ਮੇਰੇ ਵਾਸਤੇ ਰਿਸ਼ਤਾ ਆਇਆ, ਉਹਦੇ 3 ਬੱਚੇ ਸੀ ਉਹ ਬੰਦੇ ਦੇ, ਤੇ ਉਹਦਾ ਮੈਨੂੰ ਰਿਸ਼ਤਾ, ਇੱਦਾਂ ਦੇ ਮੈਨੂੰ ਰਿਸ਼ਤੇ ਆਉਣ ਲੱਗ ਪਏ। ਤੇ ਭੈਣ ਕਹਿੰਦੀ ਮੇਰੀ ਕੋਈ ਉਮਰ ਜ਼ਿਆਦਾ ਵੀ ਨਹੀਂ ਸੀ, ਪਰ ਘਰਦਿਆਂ ਨੇ ਕਹਿ ਕਹਿ ਕੇ ਮੈਨੂੰ ਡਿਪਰੈਸ਼ਨ 'ਚ ਹੀ ਪਾ ਤਾ। ਮੈਂ 29 ਸਾਲਾਂ ਦੀ ਹਾਂ ਤੇ ਘਰਦਿਆਂ ਨੇ ਕਹਿ ਕਹਿ ਕੇ, ਬਹੁਤ ਹੀ ਜ਼ਿਆਦਾ ਕਹਿ ਕੇ ਤੇ ਮੇਰੇ ਮਨ ਵਿੱਚ ਉਹ ਗੱਲਾਂ ਬਿਠਾ ਦਿੱਤੀਆਂ ਵੀ ਸ਼ਾਇਦ ਮੇਰਾ ਵਿਆਹ ਨਹੀਂ ਹੋਣਾ, ਸ਼ਾਇਦ ਮੈਂ ਘਰ ਨਹੀਂ ਵਸਾ ਪਾਵਾਂਗੀ। ਇੱਦਾਂ ਦੀਆਂ ਗੱਲਾਂ ਮੇਰੇ ਮਨ ਵਿੱਚ, ਜ਼ਿਹਨ ਵਿੱਚ ਚੱਲਣ ਲੱਗ ਪਈਆਂ। ਕਹਿੰਦੀ ਇੱਕ ਸਾਲ ਮੈਂ ਸੇਵਾ ਕਰਦੀ ਰਹੀ, ਪਰ ਮੈਨੂੰ ਕੁਝ ਵੀ ਪ੍ਰਾਪਤ ਨਹੀਂ ਹੋਇਆ, ਉੱਤੋਂ ਮੈਨੂੰ ਕਾਲਾ ਪੀਲੀਆ ਨਿਕਲ ਆਇਆ। ਫਿਰ ਭੈਣ ਦੱਸਦੀ ਹੈ, ਕਹਿੰਦੇ ਵੀ ਮੈਂ ਉਦੋਂ ਨਾ ਬੜਾ ਮਨ ਨੂੰ ਕੋਸਣਾ ਵੀ ਐਵੇਂ ਮੈਂ ਜਾਂਦੀ ਰਹੀ ਹਾਂ, ਉੱਥੇ ਕੀ ਫਾਇਦਾ, ਬਾਬਾ ਦੀਪ ਸਿੰਘ ਸਾਹਿਬ ਨੇ ਮੇਰੀ ਤਾਂ ਕੋਈ ਸੁਣੀ ਨਹੀਂ। ਮੈਂ ਬਾਣੀ ਪੜ੍ਹਨੋਂ ਵੀ ਹਟ ਗਈ, ਬਾਣੀ ਵੀ ਕੋਈ ਨਹੀਂ ਪੜ੍ਹਨੀ। ਪਹਿਲਾਂ ਮੈਂ ਟਾਈਮ ਨਾਲ ਉੱਠਦੀ ਸਾਂ, ਬਾਅਦ 'ਚ ਮੈਂ 6 ਵਜੇ 7 ਵਜੇ ਉੱਠਣਾ। ਇੱਦਾਂ ਦਾ ਮੇਰਾ ਸੁਭਾਅ ਹੋ ਗਿਆ ਕਿ ਮੈਂ ਸੇਵਾ ਕਰਨੀ ਵੀ ਛੱਡਤੀ ਅਤੇ ਬਾਬਾ ਦੀਪ ਸਿੰਘ ਸਾਹਿਬ ਦਾ ਨਾਂ ਲੈਣਾ ਛੱਡਤਾ, ਬਾਣੀ ਪੜ੍ਹਨੀ ਛੱਡ ਦਿੱਤੀ, ਸਭ ਕੁਝ ਹੀ ਛੱਡ ਦਿੱਤਾ। ਫਿਰ ਇੱਕ ਦਿਨ ਮਹਾਰਾਜ ਨੇ ਕਿਰਪਾ ਕੀਤੀ ਵੀ ਸੱਚੇ ਪਾਤਸ਼ਾਹ ਨੇ ਕੋਈ ਇਹੋ ਜਿਹੀ ਕਲਾ ਵਰਤਾਈ। ਉਹ ਭੈਣ ਕਹਿੰਦੀ ਵੀ ਮੈਂ ਉਹ ਨਹੀਂ ਦੱਸ ਸਕਦੀ ਵੀ ਉਹ ਮੇਰੇ ਨਾਲ ਮਹਾਰਾਜ ਨੇ ਕੋਈ ਗੁਪਤੀ ਖੇਡ ਖੇਡੀ ਅਤੇ ਉਹ ਮੈਂ ਜੇ ਦੱਸਾਂਗੀ ਤਾਂ ਮੈਨੂੰ ਲੱਗਦਾ ਕਿ ਮੈਂ ਆਪਣਾ ਕੁਛ ਗਵਾ ਲਾਂਗੀ। ਸੋ ਇਸ ਕਰਕੇ ਖਾਲਸਾ ਜੀ ਉਹਨਾਂ ਨੇ ਉਹ ਚੀਜ਼ ਨਹੀਂ ਦੱਸੀ, ਪਰ ਕਹਿੰਦੇ ਐਸੀ ਮਹਾਰਾਜ ਨੇ ਕਲਾ ਵਰਤਾਈ ਕਿ ਮੈਨੂੰ ਨਾ ਇੱਕ ਇੱਦਾਂ ਹੀ ਇੱਕ ਬੰਦੇ ਦਾ ਮੈਨੂੰ ਨੰਬਰ ਮਿਲ ਗਿਆ ਅਤੇ ਮੈਂ ਉਹ 'ਤੇ ਫੋਨ ਕੀਤਾ ਅਤੇ ਉਹ ਭੈਣ ਹੁਣਾਂ ਨਾਲ ਮੇਰੀ ਗੱਲ ਹੋਈ, ਜਿਨ੍ਹਾਂ ਨਾਲ ਉਹ ਭੈਣ ਦੱਸਦੀ ਹੈ ਵੀ ਮੇਰੀ ਅਗਾਂਹ ਗੱਲ ਹੋਈ। ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਪਿਛਲੇ 11 ਸਾਲਾਂ ਤੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਡਏ ਹਾਂ।
ਅਤੇ ਮੈਂ 11 ਸਾਲ ਹੋ ਗਏ ਆ ਸੇਵਾ ਕਰਦੀ ਨੂੰ, ਪਰ ਮੇਰਾ ਰੋਗ ਨਹੀਂ ਠੀਕ ਹੋਇਆ, ਮੈਂ ਰੋਗ ਕਰਕੇ ਜਾਂਦੀ ਹਾਂ। ਅਤੇ ਕਹਿੰਦੀ ਹੁਣ 11 ਸਾਲਾਂ ਦੇ ਵਿੱਚ ਮੈਂ ਰੋਗ ਵਾਲੀ ਕਦੇ ਅਰਦਾਸ ਹੀ ਨਹੀਂ ਕਰਦੀ। ਮੈਂ ਉੱਥੇ ਜਾ ਕੇ ਇਹੋ ਕਹਿੰਦੀ ਹਾਂ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਮੈਨੂੰ ਆਪਣੇ ਦਰ ਦੀ ਸੇਵਾ ਬਖਸ਼ੋ। ਬਾਬਾ ਜੀ ਮੈਂ ਸੇਵਾ ਕਰਦੀ ਰਵਾਂ, ਮੈਂ ਬਾਣੀ ਪੜ੍ਹਦੀ ਰਵਾਂ, ਮੈਂ ਜੁੜਦੀ ਰਵਾਂ। ਕਹਿੰਦੇ ਮੈਂ ਉਹਦੀਆਂ ਗੱਲਾਂ ਭੈਣ ਕਹਿੰਦੀ ਸੁਣ ਕੇ ਅਤੇ ਮੇਰੇ ਮਨ ਵਿੱਚ ਵੀ ਆਇਆ, ਅਤੇ ਮੈਂ ਤਾਂ ਫਿਰ ਅੱਗੇ ਧਕਾਣਾ ਵੀ ਮੈਂ ਆਪਣੇ ਕੰਮ ਵਾਸਤੇ ਬਾਬਾ ਦੀਪ ਸਿੰਘ ਸਾਹਿਬ ਕੋਲੇ ਗਈ ਹਾਂ, ਮਹਾਰਾਜ ਕੋਲੇ ਗਈ ਹਾਂ, ਮੇਰਾ ਕੰਮ ਨਹੀਂ ਹੋਇਆ ਅਤੇ ਮੈਂ ਮਹਾਰਾਜ ਨੂੰ ਛੱਡਤਾ, ਅਤੇ ਮੇਰਾ ਕਾਹਦਾ ਪ੍ਰੇਮ, ਮੇਰੀ ਕਾਹਦੀ ਸ਼ਰਧਾ। ਫਿਰ ਖਾਲਸਾ ਜੀ ਭੈਣ ਕਹਿੰਦੀ ਮਹਾਰਾਜ ਦੀ ਕਿਰਪਾ ਦੇ ਨਾਲ ਨਾ ਤੁਹਾਡੀਆਂ ਵੀ ਹੱਡ ਬੀਤੀਆਂ ਉਦੋਂ ਮੈਨੂੰ ਮਿਲਣੀਆਂ ਸ਼ੁਰੂ ਹੋਈਆਂ। ਜਿਵੇਂ 2.5-3 ਸਾਲ ਹੋ ਗਏ, ਉਦੋਂ ਨਵੀਆਂ ਨਵੀਆਂ ਕਹਿੰਦੇ ਤੁਸੀਂ ਸਟਾਰਟ ਕੀਤਾ ਸੀ ਚੈਨਲ, ਮੈਨੂੰ ਉਦੋਂ ਦਾ ਯਾਦ ਹੈ। ਕਹਿੰਦੇ ਇਹ ਮਿਲਣੀਆਂ ਸ਼ੁਰੂ ਹੋਈਆਂ, ਨਾਲ ਨਾਲ ਮੈਂ ਮਹਾਰਾਜ ਦੀ ਕਥਾ ਸੁਣਨੀ ਸ਼ੁਰੂ ਕੀਤੀ। ਇਤਿਹਾਸ ਦੀ ਕਿਤੇ ਦਾਸ ਨੇ ਵੀਡੀਓ ਵਿੱਚ ਬੋਲਿਆ ਸੀ ਵੀ ਕਥਾ ਸਰਵਣ ਕਰਨੀ ਚਾਹੀਦੀ ਹੈ ਕਿ ਸੁਣ ਹਰ ਕਥਾ ਉਤਾਰੀ ਮੈਲ। ਖਾਲਸਾ ਜੀ ਸਭ ਤੇ ਉੱਤਮ ਹਰ ਕੀ ਕਥਾ ਮਹਾਰਾਜ ਦੇ ਬਚਨ ਹਨ। ਅਤੇ ਉਹ ਭੈਣ ਕਹਿੰਦੀ ਮੈਂ ਸੁਣਨੀ ਸ਼ੁਰੂ ਕਰ ਲਈ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਰਹਿਮਤ ਨਾਲ ਮੇਰੇ ਹਿਰਦੇ ਵਿੱਚ ਪ੍ਰੇਮ ਆਉਣ ਲੱਗ ਪਿਆ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਇਹੋ ਹੀ ਅਰਦਾਸ ਕਰਨੀ ਕਿ ਬਾਬਾ ਜੀ ਕਿਰਪਾ ਕਰੋ ਮਹਾਰਾਜ ਮੈਨੂੰ ਸੇਵਾ ਬਖਸ਼ੋ, ਮਹਾਰਾਜ ਮੇਰਾ ਰਿਸ਼ਤਾ ਹੋਵੇ ਨਾ ਹੋਵੇ, ਮੇਰਾ ਕਾਲਾ ਪੀਲੀਆ ਦੂਰ ਹੋਵੇ ਜਾਂ ਨਾ ਹੋਵੇ, ਮੈਨੂੰ ਸੇਵਾ ਬਖਸ਼ੋ। ਇਹ ਮੇਰੇ ਅੰਦਰੋਂ ਅਰਦਾਸ ਹੋਣ ਲੱਗ ਪਈ ਆਪਣੇ ਆਪ। ਕਿਉਂਕਿ ਖਾਲਸਾ ਜੀ ਇਹ ਕੋਈ ਇਤਫਾਕ ਨਹੀਂ ਹੁੰਦਾ, ਇਹਦੇ ਵਿੱਚ ਇੱਦਾਂ ਹੁੰਦਾ ਕਿ ਜਦੋਂ ਬੰਦੇ ਦਾ ਮਨ ਬਦਲਦਾ, ਜਦੋਂ ਬੰਦੇ ਦੇ ਮਨ ਨੂੰ ਇਹ ਪਤਾ ਲੱਗਦਾ ਵੀ ਮੈਂ ਤਾਂ ਮੂਰਖ ਬਣਿਆ ਸਾਂ, ਮੈਂ ਤਾਂ ਆਪਣੇ ਕੰਮ ਕਰਾਉਣ ਵਾਸਤੇ ਮਹਾਰਾਜ ਦੀ ਸ਼ਰਨ ਗਿਆ ਹਾਂ। ਸੋ ਜਦੋਂ ਇਹ ਸਮਝ ਆ ਜਾਂਦੀ ਹੈ ਫਿਰ ਖਾਲਸਾ ਜੀ ਸਤਿਗੁਰੂ ਕਲਾ ਵਰਤਾਉਂਦੇ ਆ। ਅਤੇ ਭੈਣ ਕਹਿੰਦੀ ਜਦੋਂ ਫਿਰ ਮੈਂ ਦੁਬਾਰਾ ਜੁੜੀ, ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ, ਮੈਂ ਜੂਠੇ ਭਾਂਡਿਆਂ ਦੀ ਉੱਥੇ ਸੇਵਾ ਕਰਨੀ, ਸੱਚੇ ਪਾਤਸ਼ਾਹ ਨੇ ਕੋਈ ਵੀ ਸੇਵਾ ਕਰਾ ਲੈਣੀ, ਕਰੀ ਜਾਣੀ, ਲੰਗਰ ਵਿੱਚ ਸੇਵਾ ਕਰਨੀ। ਸੋ ਐਵੇਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਮਹਾਰਾਜ ਨੇ ਮਿਹਰ ਕੀਤੀ। ਅਤੇ ਭੈਣ ਕਹਿੰਦੀ ਮੇਰੇ ਮੂੰਹ 'ਤੇ ਛਾਈਆਂ ਪੈ ਗਈਆਂ ਸੀ, ਕਾਲੇ ਪੀਲੀਏ ਦੇ ਕਰਕੇ ਛਾਈਆਂ ਜਿਹੜੀਆਂ ਬਹੁਤ ਜ਼ਿਆਦਾ ਜਿਹੜੀਆਂ ਮੂੰਹ 'ਤੇ ਉੱਭਰ ਆਈਆਂ ਸੀ। ਕਹਿੰਦੇ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਛਾਈਆਂ ਜਿਹੜੀਆਂ ਗਾਇਬ ਹੋ ਗਈਆਂ। ਅਤੇ ਕਹਿੰਦੀ ਇੱਕ ਦਿਨ ਅਚਾਨਕ ਮੇਰੇ ਮਨ ਵਿੱਚ ਆਈ ਵੀ ਕਿਉਂ ਨਾ ਮੈਂ ਟੈਸਟ ਕਰਾਵਾਂ। ਅਤੇ ਜਦੋਂ ਮੈਂ ਟੈਸਟ ਕਰਾਇਆ ਤਾਂ ਖਾਲਸਾ ਜੀ ਉਹ ਜਿਹੜਾ ਕਾਲਾ ਪੀਲੀਏ ਦਾ ਗ੍ਰੇਡ ਹੁੰਦਾ, ਕਹਿੰਦੇ ਉਹ ਬਿਲਕੁਲ ਨੋਰਮਲ ਸੀ। ਡਾਕਟਰ ਕਹਿੰਦਾ ਵੀ ਤੈਨੂੰ ਹੁਣ ਨਹੀਂ ਹੈਗਾ, ਪਰ ਹੋਊਗੀ ਸ਼ਿਕਾਇਤ ਤਾਂ ਰਹੂਗੀ, ਪਰ ਹੁਣ ਹੈ ਨਹੀਂ, ਵੀ ਤੈਨੂੰ ਦਵਾਈ ਖਾਣ ਦੀ ਅਜੇ ਲੋੜ ਨਹੀਂ। ਸੋ ਮਹਾਰਾਜ ਨੇ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ 'ਤੇ ਮਿਹਰ ਕੀਤੀ। ਅਤੇ ਫਿਰ ਭੈਣ ਦੱਸਦੇ ਆ, ਕਹਿੰਦੇ ਫਿਰ ਮੈਂ 8 ਕੁ ਮਹੀਨੇ ਲਗਾਤਾਰ ਮਹਾਰਾਜ ਦੇ ਘਰ ਸੇਵਾ ਕਰਦੀ ਰਹੀ ਹਾਂ। ਜਦੋਂ ਮੇਰਾ ਕਾਲਾ ਪੀਲੀਆ ਬਿਲਕੁਲ ਠੀਕ ਹੋ ਗਿਆ ਨਾ, ਤਾਂ ਮੇਰਾ ਭਰੋਸਾ ਜਿਹੜਾ ਦੁੱਗਣਾ ਬਣ ਗਿਆ। ਅਤੇ ਕਹਿੰਦੇ ਹੁਣ ਮੈਂ ਨਾ ਅਰਦਾਸ ਹੀ ਕਰਨੋਂ ਹਟ ਗਈ ਸਾਂ ਵੀ ਮੇਰਾ ਮਹਾਰਾਜ ਰਿਸ਼ਤਾ ਹੋਵੇ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਦੋਂ ਤੋਂ ਮੈਂ ਸ਼ਹੀਦਾਂ ਸਾਹਿਬ ਜਾਣ ਲੱਗੀ, ਬਾਣੀ ਪੜ੍ਹਨ ਲੱਗੀ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਨੂੰ ਯਾਦ ਕਰਨ ਲੱਗੀ ਹਾਂ, ਉਦੋਂ ਤੋਂ ਸਾਡੇ ਘਰ ਵਿੱਚ ਬਰਕਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਸਾਡੀ ਖੇਤੀ ਦਾ ਝਾੜ ਵੱਧ ਗਿਆ। ਮਹਾਰਾਜ ਦੀ ਕਿਰਪਾ ਨਾਲ ਮੇਰੇ ਫਾਦਰ ਸਾਹਿਬ ਕੰਮ ਕਰਦੇ ਆ ਠੇਕੇਦਾਰੀ ਦਾ।
ਠੇਕੇਦਾਰੀਆਂ ਠੇਕੇ ਮਿਲਣ ਲੱਗ ਪਏ। ਕੰਮ ਜਿਹੜਾ ਸੀ ਮਹਾਰਾਜ ਦੀ ਕਿਰਪਾ ਨਾਲ ਕਾਫੀ ਵੱਧ ਗਿਆ। ਉਹ ਤੋਂ ਬਾਅਦ ਮਹਾਰਾਜ ਦੀ ਐਡੀ ਦਇਆ ਹੋਈ, ਭੈਣ ਕਹਿੰਦੀ ਮੈਂ ਕਦੇ ਅਰਦਾਸ ਨਹੀਂ ਕੀਤੀ। ਇੱਕ ਦਿਨ ਮੇਰੇ ਮਨ ਵਿੱਚ ਆਈ, ਮੈਂ ਕਿਹਾ ਬਾਬਾ ਦੀਪ ਸਿੰਘ ਸਾਹਿਬ ਮੈਨੂੰ ਮਾਫ ਕਰਿਓ ਮਹਾਰਾਜ, ਮੈਂ ਇੱਕ ਸਾਲ ਸੇਵਾ ਕੀਤੀ ਤੇ ਉਹ ਕਿਸੇ ਪ੍ਰਕਾਰ ਵੀ ਉਹ ਸੇਵਾ ਨਹੀਂ ਸੀ, ਉਹ ਮੈਂ ਖੂਹ ਵਿੱਚ ਹੀ ਪਾ ਲਈ। ਤੇ ਮੈਂ ਇਹੋ ਮੰਗਦੀ ਰਹੀ ਵੀ ਤੁਸੀਂ ਮੇਰਾ ਕੰਮ ਨਹੀਂ ਕੀਤਾ, ਜੇ ਕੰਮ ਨਹੀਂ ਕਰਨਾ ਤੇ ਮੈਂ ਤੇਰੇ ਆਉਣਾ ਨਹੀਂ। ਆਪਾਂ ਸਾਰੇ ਇੱਦਾਂ ਕਰਦੇ ਹਾਂ, ਇਹੋ ਜਿਹੀ ਬਿਰਤੀ ਰੱਖਦੇ ਹਾਂ। ਪਰ ਖਾਲਸਾ ਜੀ ਸਤਿਗੁਰਾਂ ਦੇ ਘਰ ਜਾਣੋਂ ਹਟਣਾ ਨਹੀਂ ਚਾਹੀਦਾ। ਮਹਾਰਾਜ ਇੱਕ ਨਾ ਇੱਕ ਦਿਨ ਖੈਰ ਪਾ ਹੀ ਦਿੰਦੇ ਆ। ਸਤਿਗੁਰ ਪਰਖ ਕਰਦੇ ਆ, ਸਤਿਗੁਰ ਵੇਖਦੇ ਆ ਵੀ ਭਾਈ ਇਹ ਕਿੰਨੇ ਕੁ ਜੋਗਾ ਹੈ। ਸੋ ਇਸ ਕਰਕੇ ਗੁਰਮੁਖੋ ਭੈਣ ਕਹਿੰਦੀ ਵੀ ਮੈਂ ਇਹ ਅਰਦਾਸ ਕਰਨੋਂ ਹੀ ਹਟ ਗਈ ਸਾਂ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰਾ ਸੋਹਣੇ ਘਰ ਆਪੇ ਰਿਸ਼ਤਾ ਹੋ ਗਿਆ। ਵੀ ਮਹਾਰਾਜ ਦੀ ਐਡੀ ਮੇਰੇ 'ਤੇ ਕਿਰਪਾ ਹੋਈ ਕਿ ਮੇਰੇ ਰਿਸ਼ਤੇਦਾਰਾਂ ਵਿੱਚੋਂ ਹੀ ਉਹ ਰਿਸ਼ਤਾ ਹੋਇਆ, ਉਹਨਾਂ ਨੇ ਕਰਾਇਆ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਵੀ ਸੱਚੇ ਪਾਤਸ਼ਾਹ ਦੀ ਰਹਿਮਤ ਨਾਲ ਗੁਰੂ ਵਾਲੇ ਨੇ ਤੇ ਸ਼ਹੀਦਾਂ ਸਾਹਿਬ ਜਾਂਦੇ ਨੇ। ਤੇ ਮਹਾਰਾਜ ਦੀ ਕਿਰਪਾ ਨਾਲ ਭੈਣ ਕਹਿੰਦੀ ਮੇਰਾ ਇਸੇ ਸਾਲ ਮੇਰਾ ਵਿਆਹ ਹੋਇਆ ਆ, ਪਿਛਲਾ ਜਦੋਂ ਸਾਲ ਹੁਣ ਖਾਲਸਾ ਜੀ ਜਿਹੜਾ ਜਨਵਰੀ ਫਰਵਰੀ ਦੇ ਵਿੱਚ ਦੱਸਦੇ ਸੀ ਵੀ ਉਦੋਂ ਮੇਰਾ ਵਿਆਹ ਹੋਇਆ, ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਮੋਰਚੇ ਫਤਿਹ ਹੋ ਗਏ। ਤੇ ਭੈਣ ਕਹਿੰਦੀ ਹੁਣ ਮੈਂ ਮਹਾਰਾਜ ਦੀ ਕਿਰਪਾ ਨਾਲ ਇਹੀ ਗੱਲ ਹਰ ਬੰਦੇ ਨੂੰ ਕਹਿੰਦੀ ਹਾਂ, ਸਮਝਾਉਂਦੀ ਹਾਂ ਕਿ ਜੇ ਮਹਾਰਾਜ ਦੇ ਘਰੋਂ ਤੁਹਾਨੂੰ ਕੁਛ ਨਹੀਂ ਮਿਲਿਆ ਨਾ ਤੇ ਮਹਾਰਾਜ ਦੇ ਘਰ ਜਾਣੋਂ ਹਟੋ ਨਾ, ਕੀ ਪਤਾ ਸਤਿਗੁਰਾਂ ਨੇ ਕੀ ਕਲਾ ਵਰਤਾ ਦੇਣੀ ਹੈ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਦੇ ਦਰ ਤੋਂ ਨਹੀਂ ਟੁੱਟਣਾ ਚਾਹੀਦਾ, ਮਹਾਰਾਜ ਦੇ ਦਰ ਤੋਂ ਨਹੀਂ ਹਟਣਾ ਚਾਹੀਦਾ। ਗੁਰੂ ਖੈਰ ਪਾਉਂਦਾ ਹੀ ਪਾਉਂਦਾ ਹੈ। ਕਈ ਵਾਰ ਸਾਨੂੰ ਜਿਹੜੀ ਵਸਤੂ ਵਾਸਤੇ ਅਸੀਂ ਜਾਂਦੇ ਹਾਂ ਉਹਨੂੰ ਮਿਲਣ ਵਾਸਤੇ ਸਮਾਂ ਲੱਗ ਜਾਂਦਾ, ਪਰ ਮਹਾਰਾਜ ਏਡੇ ਦਿਆਲੂ ਨੇ, ਏਡੇ ਕਿਰਪਾਲੂ ਨੇ ਸਤਿਗੁਰੂ ਜੀ, ਮਹਾਰਾਜ ਵਸਤੂ ਜ਼ਰੂਰ ਦਿੰਦੇ ਹਨ, ਸੁੱਖ ਜ਼ਰੂਰ ਦਿੰਦੇ ਹਨ। ਕਿਉਂਕਿ ਜਿਹੜਾ ਮਹਾਰਾਜ ਕੋਲੋਂ ਜੋ ਵੀ ਮੰਗਦਾ, ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ, ਸਤਿਗੁਰ ਸੱਚੇ ਪਾਤਸ਼ਾਹ ਸਭ ਕੁਝ ਦਿੰਦੇ ਹਨ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਮਹਾਰਾਜ ਦੇ ਘਰ ਤੇ ਸਭ ਕੁਝ ਹੀ ਹੈ ਖਾਲਸਾ ਜੀ। ਮਹਾਰਾਜ ਦੇ ਘਰ ਕੋਈ ਐਸੀ ਵਸਤੂ ਬਣੀ ਨਹੀਂ ਜੋ ਮਹਾਰਾਜ ਦੇ ਘਰ ਨਾ ਹੋਵੇ। ਸੋ ਗੁਰਮੁਖੋ ਸ਼ਰਧਾ ਨਾਲ ਮਹਾਰਾਜ ਦੇ ਘਰ ਜਾਇਆ ਕਰੀਏ, ਕਿੰਤੂ ਪਰੰਤੂ ਨਾ ਕਰੀਏ। ਜਿਵੇਂ ਆ ਭੈਣ ਨੇ ਜਾਣਾ ਛੱਡ ਦਿੱਤਾ ਸੀ, ਫਿਰ ਸਤਿਗੁਰਾਂ ਨੇ ਆਪਣੇ ਚਰਨਾਂ ਨਾਲ ਜੋੜ ਲਿਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਹੱਡ ਬੀਤੀ ਸੀ। ਗੁਰੂ ਗਰੀਬ ਨਵਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇੱਕ ਦਾਸ ਨੇ ਬੇਨਤੀ ਕਰਨੀ ਹੈ, ਜਿਵੇਂ ਖਾਲਸਾ ਜੀ ਦਾਸ ਸਮਾਗਮਾਂ 'ਤੇ ਸੀ, ਉੱਥੇ ਮਹਾਰਾਜ ਦੀ ਕਿਰਪਾ ਨਾਲ ਬਾਬਾ ਨੌਰ ਸਿੰਘ ਸਾਹਿਬ ਦੇ ਸਥਾਨੇ 'ਤੇ ਫਰਵਰੀ ਦੇ ਵਿੱਚ, ਫਰਵਰੀ ਤਰੀਕ ਮੈਨੂੰ ਯਾਦ ਨਹੀਂ ਹੈ, ਫਰਵਰੀ ਦੇ ਵਿੱਚ ਸਮਾਗਮ ਹੈ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਦੇ ਜੋੜ ਮੇਲੇ ਦਾ। ਤੇ ਉਦੋਂ ਫਿਰ ਖਾਲਸਾ ਜੀ ਮਹਾਂਪੁਰਸ਼ਾਂ ਨੇ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ, ਉਹਨਾਂ ਮਹਾਂਪੁਰਸ਼ਾਂ ਨੇ ਦਾਸ ਦੀ ਵੀ ਡਿਊਟੀ ਲਾਈ ਵੀ ਸਾਨੂੰ ਨਾ 500 ਲੋਈ ਜਿਹੜੀ ਖਾਲਸਾ ਜੀ ਨੀਲੇ ਕਲਰ ਦੀ 500 ਲੋਈ ਚਾਹੀਦੀ ਹੈ ਤੇ ਉਹਦੇ ਉੱਤੇ ਲੋਬੋ ਲੱਗਾ ਹੋਵੇ। ਲੋਬੋ ਉਹਨਾਂ ਨੇ ਮੈਨੂੰ ਭੇਜ ਦਿੱਤਾ ਸੀ ਵੀ ਇਹ ਤੁਸੀਂ ਛਪਾਈ ਕਰਾਓ। ਇਹ ਲੋਬੋ ਜਿਹੜਾ ਖਾਲਸਾ ਜੀ ਉਹ ਲੱਗਾ ਵੀ ਸ਼੍ਰੋਮਣੀ ਮਿਸ਼ਲ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਪਹਿਲੇ ਬਾਨੀ ਮਹਾਂਪੁਰਸ਼ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਮੌਜੂਦਾ ਮੁਖੀ 16ਵੇਂ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ, ਜਿਹੜਾ ਉਹਨਾਂ ਦੀ ਜਗ੍ਹਾ ਨੇ।